ਕਿਹੜੇ ਘਰੋਂ ਫੜਿਆ
ਬਾਬੇ।
ਆ ਬਾਹਰ ਕੱਢ ਆ ਬਾਹਰ ਕੱਢੀ ਜਾਂਦੀ ਓਏ। ਲਾ ਲਾ ਕਢਾ ਲਾ ਯਾਰ ਉਹਨਾਂ ਨੂੰ ਬੁਲਾ ਉਹਨਾਂ ਨੂੰ।
ਆਇਆ ਬਾਬੇ।
ਆ ਵੀ।
ਆਇਓ। ਆਈ ਘਰ ਹੈ?
ਇਹ ਪਰਲੇ ਘਰ ਲੈ ਕੇ ਉਰਲੇ ਘਰੋਂ ਉਰਲੇ ਘਰੋਂ ਬਣਾ ਲਓ ਬਣਾ ਲਓ ਯਾਰ ਬਣਾ ਬਣਾ
ਕਿਹੜੇ ਘਰੋਂ ਲਿਆ ਹੈ? ਹੈਲੋ। ਅੱਗੇ ਲੱਗੋ ਤੁਰੋ ਵੇ। ਹੈਲੋ ਬਾਬਾ ਛਿੰਦਰ ਪਿੰਡ ਆ ਜਾ ਜਿਹੜੇ ਘਰ ਦਾ ਕੁੜੀ ਦਾ ਰੌਲਾ ਨਿਬੇੜਿਆ ਸੀ ਨਾ ਆਪਾਂ ਨਿਬੇੜਨ ਚ। ਉਹਨਾਂ ਦੇ ਨਾਲ ਦੇ ਘਰ ਤੋਂ ਸਮਾਨ ਲਿਆ ਉਹਨਾਂ ਤੇ ਆ ਜਾ ਅਸੀਂ ਪਿੰਡ ਲੈ ਗਏ ਪੁਲਿਸ ਲੈ ਕੇ ਨਾਲ। ਆ ਜਾ ਆ ਆ। ਲਓ ਬਾਬਾ ਜੀ ਆ ਘਰ ਏ। ਆ ਮੁੰਡੇ ਤੇ ਚਿੱਟਾ ਲੈ ਕੇ ਗਿਆ ਸੀ।
ਕਿਹੜੇ ਕਿੰਦੇ ਕੋਲ ਲਿਆ? ਆ ਮਾਤਾ ਕੋਲੋਂ?
ਪੂਜਾ ਰਾਣੀ ਹੈਗੀ ਇੱਥੋਂ ਪਤਾ ਆਈ ਕਿੱਥੋਂ ਦੀ।
ਕੌਣ ਹੈ ਉਹ ਯਾਰ ਇਹਨਾਂ
ਅ- ਇਹਨਾਂ ਨੂੰ ਪੁੱਛੋ ਨਾ।
ਉਹ ਯਾਰ
ਦੀ
ਦੱਸੋ ਯਾਰ।
ਤੁਹਾਨੂੰ ਹੁਣ ਤੁਹਾਨੂੰ ਤਾਂ
ਘਰ ਦੱਸ ਓਏ
ਹੈ
ਹੈਗੀ ਕੌਣ ਸੀ? ਕੋਈ ਪਤਾ ਵੀ ਲੱਗੇ ਵੀ ਇਹ ਜਨਾਨੀ ਦੇ ਕੋਲ ਹੀ ਦਿੱਤਾ ਹੈ ਨਾ।
ਭੈਣ ਦੀ ਕੁੜੀ ਤੇਰੀ ਭੈਣ ਦੀ ਕੁੜੀ ਹੈ।
ਕੀ ਨਾਮ ਦਾ?
ਤੇ ਕਿੱਥੇ ਹੋ
ਤੁਹਾਨੂੰ ਪਤਾ ਹੈ ਪੂਜਾ
ਪੂਜਾ ਮੈਨੂੰ ਕਿਹੜਾ ਪਤਾ ਮੈਂ
ਲੈ ਦੱਸ।
ਲੈ ਪੁਲਿਸ ਵਾਲੇ ਨੂੰ
ਗੱਲ ਏ।
ਮੁਲਾਜ਼ਮ ਜੀ ਤੁਸੀਂ ਜਾਣਦੇ ਹੋ?
ਤੁਸੀਂ
ਇੱਕ ਮਿੰਟ ਚਲੋ ਕੋਈ ਨਹੀਂ ਗੱਲ।
ਮੈਂ ਕਿੱਥੇ ਜਾਣਨਾ ਯਾਰ ਮੈਂ ਤਾਂ
ਉਹ ਕਹਿ ਰਹੇ ਨੇ। ਇੱਥੇ ਹੋ।
ਨਹੀਂ ਪਤਾ ਆਖੀ ਤੇ ਜਾਣੀ ਪੂਜਾ ਆਖੀ ਤੇ ਜਾਂਦੇ ਨੇ, ਪੂਜਾ ਕੁੜੀ।
ਨਹੀਂ ਤੁਹਾਡੇ ਕੋਲ ਚੱਲ ਇੱਥੇ ਆਉਂਦੇ ਨੇ ਤੁਸੀਂ ਇਹ ਕਿਉਂ ਕੰਮ ਕਰਾਉਂਦੇ ਦਾ ਤੁਸੀਂ ਇਹ ਕੰਮ ਕਰਾਉਂਦੇ ਸ ਪਿੰਡ ਦੇ ਵਿੱਚ।
ਨਹੀਂ ਤੁਸੀਂ ਇਹ ਕੰਮ ਕਰਾਉਂਦੇ ਸਾਡੇ ਪਿੰਡ
ਸੱਸ ਵਾਲੇ ਤੇ ਲਹੂ ਪੀ
ਮੰਨ ਕੇ ਚੱਲੋ।
ਨਹੀਂ ਇਹ ਕੰਮ ਮਤਲਬ ਵੀ ਇਹ ਤੁਸੀਂ ਆਪ ਹੀ ਵੇਚਦੇ ਹੋ
ਨਹੀਂ
ਮਾਮੀ ਮੰਨ ਕੇ ਚੱਲੋ ਇਹਨਾਂ ਉੱਥੇ ਚਿੱਟਾ ਲਾਇਆ ਸਾਸਾਂ ਘਰ ਕੋਲੇ। ਜੇ ਮਰ ਜਾਂਦੇ ਤੇ ਫਿਰ ਕੌਣ ਜ਼ਿੰਮੇਵਾਰ ਸੀ?
ਪੁੱਛ ਲੈ ਇਹਨਾਂ ਨੂੰ ਇੱਥੇ ਅਸੀਂ ਕਿੰਨਾ ਰੋਲਾ ਪਾਇਆ।
ਤੁਸੀਂ ਉਹਨੂੰ ਰੋਕੋ ਜਿਹੜਾ ਤੁਹਾਡੇ ਘਰੇ ਆਇਆ ਹੈ।
ਯਾਰ ਰੋਲਾ ਕਾਹਦਾ ਬਾਈ ਦੋਸ਼ੀ ਨੇ। ਇਹਨਾਂ ਨੇ ਕਾਰਵਾਈ ਕਰੋ ਤੁਸੀਂ
ਜਿਹੜਾ ਤੁਹਾਡੇ ਘਰੇ ਆ ਕੇ
ਕਾਰਵਾਈ ਕਰੋ
ਇਹਦੇ ਮੁੰਡੇ ਦੇ ਇਹਦੇ ਨੌ ਤੇ ਇਹਦੇ ਉੱਤੇ।
ਹਾਂ
ਮੈਂ ਬਖਸ਼ਣਾ ਨਹੀਂ ਕਿਸੇ ਨੂੰ।
ਵੈਰੀ ਗੁੱਡ ਬਾਬਾ ਜੀ।
ਆ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਆਹ ਪਿੰਡ ਕਿਹੜਾ ਦੱਸੋ
ਤੇ ਕਾਰਵਾਈ ਹੋਵੇ
ਸਾਰਾ ਪਿੰਡ ਦੱਸੋ ਬਾਈ। ਉਹ ਸਾਰਾ ਪਿੰਡ ਦੱਸੇਗਾ ਇਹ ਗੱਲ। ਅਗਾ ਆਓ।
ਕਰਾਉਣਾ ਚਾਹੁੰਦਾ ਕਿ ਨਹੀਂ
ਸਾਰਿਆਂ ਦੀ ਕਾਰਵਾਈ ਹੋਵੇ ਬਿਲ ਬਿਲਕੁਲ
ਹੋਵੇਗੀ ਨਾ ਬਸ ਠੀਕ
ਮਹੀਨਾ ਉਹ ਭਰਦੇ ਰਹੇ ਨੇ ਮਹੀਨਾ ਉਹ ਭਰਦੇ ਰਹੇ ਤੇ ਲੈਂਦੇ ਰਹੇ ਨੇ
ਕਾਰਵਾਈ ਹੋਣੀ ਚਾਹੀਦੀ ਤੁਸੀਂ ਆ- ਆਪਦੇ ਘਰੇ
ਤੇ ਮਹੀਨਾ ਭਰਦੇ ਨੇ ਆਪੇ
ਸਰਪੰਚ ਸਾਹਿਬ ਇਹ ਗੱਲ ਇਧਰ ਮੂੰਹ ਤੇ ਕਿਹਾ ਜੇ। ਕੀ ਕਰ ਰਹੇ ਹੋ? ਇੱਕ ਮਿੰਟ ਦੱਸੋ।
ਵੀ ਇਹ ਮਹੀਨਾ ਇਹਨਾਂ ਨੂੰ ਦਿੰਦੇ ਰਹੇ ਨੇ ਉਹਨਾਂ ਦਾ ਸਮਾਨ ਵਧਾ ਪੈਸੋਂ ਆਂਦੇ ਸੀ
ਇਸ ਬਾਰੇ ਕੀ ਬੋਲੋਗੇ ਜੀ?
ਥਾਣੇ ਕਿਹੜੇ ਨੂੰ ਦਿੰਦੇ ਤੇ? ਐਵੇਂ ਝੂਠ ਠੋਕੀ ਖੜੀ ਹੈ।
ਦੇਵੇਂ ਉਹ ਆਖੀ ਜਾਂਦੇ।
ਯਾਰ ਸਾਰਾ ਪਿੰਡ ਜਾਣ ਕੇ ਰੱਖ ਦੇਣਾ ਤੁਸੀਂ ਤੁਹਾਨੂੰ ਪਤਾ ਹੈ ਕਿ ਘਰੇ ਕਿਉਂ ਉਹਨਾਂ ਨੂੰ ਪਾਇਆ?
ਨਹੀਂ ਨਹੀਂ
ਅੱਜ ਹੀ ਆਈ ਭੌਂਕਦੀ
ਅੱਜ ਨਾ ਇੱਕ ਤੁਸੀਂ
ਕੋਈ ਨਹੀਂ ਭੌਂਕਦੀ ਆਈ ਸਭ ਪਤਾ ਤੁਹਾਨੂੰ ਕਿਹੜਾ ਕਿਹੜਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਖਾਲਸਾ ਜੀ ਵੀ ਪਹੁੰਚੇ ਨੇ। ਖਾਲਸਾ ਜੀ ਬੋਲੋ ਮਾੜਾ ਜਿਹਾ।
ਕੀਤਾ ਟੀਕਾ ਪਿੱਛੇ ਬੜੇ ਘਰੇ ਲੈ ਕੇ ਆ ਗਏ ਨੇ
ਕੀ ਪਤਾ ਇਹਨਾਂ ਦੇ ਘਰੋਂ ਲੈ ਕੇ ਗਏ ਹੋਣੇ
ਤੇ ਘਰੋਂ ਹੀ ਲੈ ਕੇ ਗਏ ਨੇ।
ਉਹ ਇੱਥੇ ਆਈ ਬੈਠੀ ਸੀ ਨਾ ਸੋਰੀ ਆਈ ਬੈਠੀ
ਗੱਲ ਨਹੀਂ ਸਮਝਦੇ ਇਹ ਪੂਜਾ ਦਾ ਨਾਂ ਲੈਂਦੇ ਨੇ।
ਉਹ ਯਾਰ ਪੂਜਾ ਤੇਰੇ ਘਰੇ ਬੈਠੀ ਹੋਵੇ ਤੇਰੀ ਰਿਸ਼ਤੇਦਾਰ ਹੋਵੇ ਤੂੰ ਕੌਣ ਹੁੰਦਾ
ਮੇਰੀ ਗੱਲ ਤੁਸੀਂ ਗਵਾਈ ਜਾਂਦੇ ਕਹਿਣ ਦਾ ਮਤਲਬ ਹੋ ਸਕਦਾ ਇਹਨਾਂ ਦੇ ਕੋਲੋਂ ਲਿਆਵੇ ਗੱਲ
ਹਾਂ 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 ਜਾਇਜ਼ ਗੱਲ ਏ।
ਮਾਲੂਮ ਤਾਂ ਐਵੇਂ ਨਾਂ ਲਈ
ਉਹ ਤੇ ਇਹਨਾਂ ਦਾ ਹੀ ਜਾ ਕੇ ਯਾਰ ਕੋਈ ਪੂਜਾ ਪਾਜਾ ਨਹੀਂ ਇਹਨਾਂ ਦੇ ਘਰੋਂ ਨਿਕਲਿਆ ਯਾਰ।
ਹਾਂ ਮੁਲਾਜ਼ਮ ਜੀ
ਜਦੋਂ ਘਰੋਂ ਨਿਕਲ ਗਿਆ ਪੂਜਾ ਕਾਦੀ? ਆਪਾਂ
ਤੁਸੀਂ ਐਦਾਂ ਜਾ ਰਹੇ ਹੋ, ਇਹਨਾਂ ਤੇ ਕੀ ਕਰਨੀ ਕਾਰਵਾਈ ਉਹ ਵੀ ਦੱਸ ਕੇ ਤੇ ਜਾਓ। ਹਾਂਜੀ, ਕੋਈ ਐਵੇਂ ਕਿਵੇਂ ਜਾਓ? ਹਾਂ, ਐਵੇਂ ਨਹੀਂ ਜਾ ਸਕਦੇ, ਸਾਨੂੰ ਦੱਸ ਕੇ ਜਾਓ ਇਹਨਾਂ ਤੇ ਕੀ ਕਾਰਵਾਈ ਕਰੋਗੇ। ਹਾਂ
ਸੱਚੀ ਗੱਲ ਏ।
ਵੀ ਇਸ ਘਰ ਤੇ ਕਾਰਵਾਈ ਕੀ ਕਰਨੀ? ਤੁਸੀਂ ਤਾਂ ਚੱਲੇ ਜੇ, ਕਿਉਂਕਿ ਤੁਸੀਂ ਇਹ ਗੱਲ ਸੁਣ ਲਈ ਵੀ ਉਹ ਹਫਤਾ ਮਹੀਨਾ ਦਿੰਦੇ ਨੇ। ਤੁਸੀਂ ਇਹ ਤੁਸੀਂ ਚੋਰ ਜੇ। ਨਹੀਂ, ਲਾਈਵ ਸਿੱਧਾ ਚੱਲਦਾ ਹੈ, ਆਪਾਂ ਇੱਕ ਚ ਵੱਜਾਂਗੇ। ਨਹੀਂ, ਐਵੇਂ ਨਹੀਂ
ਉਹ ਲੇਡੀ ਓਏ
ਮੇਰੀ ਗੱਲ ਸੁਣ, ਐਵੇਂ ਨਹੀਂ ਜਾਣ ਦੇਣਾ
ਕਾਰਵਾਈ ਕਰੇ ਪੁਲਿਸ ਨਹੀਂ ਕਾਰਵਾਈ ਕਰਦੀ
ਭਾਈ।
ਤੇ ਗਲ ਪੈਣ ਲੱਗੇ ਨੇ, ਫਿਰ ਉਹਨਾਂ ਕੋਲ ਵਹੀਕਲ ਖੋਣ ਲੱਗੇ ਨੇ ਹੈ
ਅਸੀਂ ਤਾਂ ਇਹਨਾਂ ਦੇ ਦੁਸ਼ਮਣ ਬਣ ਕੇ ਨਾ ਘਰ ਵਾਲਿਆਂ ਦੇ ਜੀ ਸਾਡੀ ਦੁਸ਼ਮਣੀ ਹੋਈ ਜੀ ਇਹਨਾਂ ਨਾਲ
ਇਹ ਇਹਦੇ ਤੇ ਕੋਈ ਹਾਂ ਇਹ ਘਰ ਵਾਲਿਆਂ ਦੀ ਦੁਸ਼ਮਣੀ ਹੋ ਗਈ। ਹਾਂ ਸਾਡੇ ਸਾਹਮਣੇ ਸਾਡੇ ਸਾਹਮਣੇ ਕਾਗਜ਼ੀ ਕਾਰਵਾਈ ਕਰੋ ਹਾਂਜੀ ਬੁਲਵਾਓ ਜੀ, ਬੁਲਵਾਓ, ਮੰਗਾਓ।
ਇੱਕ ਮਿੰਟ ਮੈਂ ਉਹਨਾਂ ਮੰਗਵਾ ਲੈਣਾ ਯਾਰ ਹੁਣ ਮੈਂ
ਸਹੀ ਗੱਲ, ਪੁਲਿਸ ਭੱਜੀ ਜਾਂਦੀ ਏ।
ਭੱਜਣ ਥੋੜਾ ਦੇਂਦੇ।
ਹਾਂ।
ਚਲੋ
ਹਾਂ
ਜੇ ਹੋਏ ਨਾ ਗਲਤ ਤੇ ਵੀ ਨਹੀਂ ਸਾਰੀ ਰਾਤ ਮੁੜ
ਨਹੀਂ ਨਹੀਂ ਸਰਪੰਚ ਸਾਹਿਬ ਇਹ ਹੁਣ ਕਿੱਥੇ ਜਾ ਰਹੇ ਨੇ
ਕਦੇ ਕੋਈ ਆਂਦਾ ਉਹ ਆ ਜਾਣਗੇ, ਕਰ ਲੈਣਗੇ, ਕੋਈ ਨੀ ਛੱਡਦਾ ਨਹੀਂ ਮੈਂ ਇਹਨਾਂ ਨੂੰ।
ਠੀਕ ਹੈ।